ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਦੇ ਕੋਟਕਪੂਰਾ ਬਾਈਪਾਸ ਸਥਿਤ ਸ਼੍ਰੀ ਸਾਲਾਸਰ ਧਾਮ ਮੰਦਿਰ ਵਿਖੇ ਕੱਟੜ ਸਨਾਤਨੀ ਪਾਰਟੀ ਸ਼ਕਤੀ ਸਿੰਘ ਸੈਨਾ ਸੰਘ ਦੀ ਮੀਟਿੰਗ ਹੋਈ। ਇਸ ਮੀਟਿੰਗ ਦੀ ਅਗਵਾਈ ਪੰਜਾਬ ਦੇ ਪ੍ਰਚਾਰਕ ਸ਼ੰਕਰ ਯਾਦਵ ਨੇ ਕੀਤੀ। ਇਸ ਮੀਟਿੰਗ ਵਿੱਚ ਬਹੁਤ ਸਾਰੇ ਪਾਰਟੀ ਵਰਕਰ ਸ਼ਾਮਲ ਹੋਏ ਤੇ ਵੱਡੀ ਗਿਣਤੀ ਵਿੱਚ ਮੈਂਬਰ ਵੀ ਪਹੁੰਚੇ। ਇਸ ਪਾਰਟੀ ਮੌਕੇ ਤੇ ਮੁੱਖ ਮਹਿਮਾਨ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਸਤਿਆਨੰਦ ਗਿਰੀ ਜੀ ਮਹਾਰਾਜ ਜੂਨਾ ਅਖਾੜੇ ਵਾਲੇ ਪਹੁੰਚੇ। ਇਹਨਾਂ ਦੇ ਨਾਲ ਕੈਪ ਬ੍ਰਾਹਮਣ ਸਮਾਜ ਦੇ ਪ੍ਰਧਾਨ ਕੈਪਟਨ ਸੁਭਾਸ਼ ਚੰਦਰ ਸ਼ਰਮਾ, ਅਮਨ ਮਦਾਨ ਮੀਟਿੰਗ ਵਿੱਚ ਪਹੁੰਚੇ ਤੇ ਮਹਾਰਾਜ ਜੀ ਦੇ ਵਿਸ਼ੇਸ਼ ਤੌਰ ਤੇ ਮਾਤਾ ਦੀ ਚੁਨਰੀ ਪਾ ਕੇ ਸਨਮਾਨਿਤ ਕੀਤਾ ਗਿਆ। ਸਵਾਮੀ ਜੀ ਨੇ ਮੋਗਾ ਪਹੁੰਚਣ ਤੇ ਸ਼ੰਕਰਾ ਯਾਦਵ ਦੀ ਮੀ ਨੇ ਮੀਟਿੰਗ ਅਟੈਂਡ ਕੀਤੀ ਤੇ ਮੀਟਿੰਗ ਦੇ ਵਿੱਚ ਪਹੁੰਚੇ ਵਰਕਰਾਂ ਨੇ ਸ਼ੰਕਰਾਚਾਰਿਆ ਜੀ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਤੇ ਹਰਿਆਲੀ ਯੋਜਨਾ ਤੇ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਅਤੇ ਸਵਾਮੀ ਜੀ ਵੱਲੋਂ ਇਕ ਕਰੋੜ ਬੂਟੇ ਵੰਡਣ ਦਾ ਸੰਕਲਪ ਲਿਆ ਗਿਆ, ਤਾਂ ਜੋ ਦੂਸ਼ਿਤ ਵਾਤਾਵਰਨ ਤੋਂ ਮਨੁੱਖਤਾ ਦੇਹੀ ਨੂੰ ਬਚਾਇਆ ਜਾ ਸਕੇ। ਇਸ ਮੌਕੇ ਤੇ ਸਾਲਾਸਰ ਮੰਦਿਰ ਦੀ ਪ੍ਰਬੰਧਕ ਕਮੇਟੀ ਨੇ ਵੀ ਸਵਾਮੀ ਜੀ ਨੂੰ ਸਨਮਾਨਿਤ ਕੀਤਾ।
ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ।
ਵਿਸ਼ਾਲ।
ਬੈਠਣਾ।
ਨਾਲ ਜੁੜ ਕੇ ਸਮਾਜ ਸੇਵੀ ਤੇ ਜਿਹੜੇ ਕੰਮ ਕਰ ਰਹੇ ਨੇ ਤੇ ਇਹ ਯੋਜਨਾ ਤੇ ਖੁਸ਼ ਹੋ ਕੇ ਉਹ ਬੜੇ ਯਾਨੀ ਕਿ ਸੰਗਠਨ ਦੇ ਕਾ- ਕਾਰਗੁਜ਼ਾਰੀ ਤੋਂ ਪ੍ਰਭਾਵਿਤ ਹੋ ਗਏ, ਅੱਜ ਸੰਗਠਨ ਨਾਲ ਜੁੜਨ ਜਾ ਰਹੇ ਆ। ਤਾਂ ਵਿਸ਼ਾਲ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਮਹਾਰਾਜ ਜੀ ਨੂੰ। ਸੋ ਵਿਸ਼ਾਲ ਕੁਮਾਰ ਜੀ ਨੂੰ ਮਹਾਰਾਜ ਜੀ ਵੱਲੋਂ ਅੱਜ ਜਿਹੜਾ ਹੈਗਾ ਪ੍ਰਵਾਸੀ ਸੈੱਲ ਦਾ ਡਿਸਟ੍ਰਿਕਟ ਜਿਹੜਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਜਾਂਦਾ ਹੈ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਹਾਂਜੀ ਮਹਾਰਾਜ ਜੀ, ਮੋਗਾ ਫੇਰੀ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਤੇ ਕਿਸ ਮਕਸਦ ਲਈ ਮੋਗਾ ਫੇਰੀ ਰੱਖੀ ਸੀ?
ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਸਾਲਾਸਰ ਧਾਮ ਮੰਦਰ ਮੋਗਾ ਕਮੇਟੀ ਨੇ ਇੱਥੇ ਨਿਮੰਤਰਣ ਦਿੱਤਾ ਮੰਦਰ ਦਾ ਤੇ ਮੈਨੂੰ ਸੁਭਾਗਿਆ ਦਿੱਤਾ ਕਿ ਸਾਲਾਸਰ ਧਾਮ ਦੇ ਵਿੱਚ ਮੈਂ ਨਤਮਸਤਕ ਹੋ ਸਕਾਂ, ਭਗਵਾਨ ਦਾ ਆਸ਼ੀਰਵਾਦ ਲੈ ਸਕਾਂ। ਉਸ ਤੋਂ ਬਾਅਦ ਆਉਣ ਵਾਲੇ ਮਈ ਮਹੀਨੇ ਦੇ ਵਿੱਚ ਅਸੀਂ ਇੱਕ ਸ਼ਕਤੀ ਸੈਨਾ ਸੰਘ ਵੱਲੋਂ ਇਕ ਕਰੋੜ ਬੂਟਾ ਵੰਡਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਹਰਿਆਲੀ ਲਿਆਉਣਾ ਚਾਹੁੰਦੇ ਹਾਂ। ਇਸੇ ਮਕਸਦ ਵਾਸਤੇ ਅੱਜ ਮੈਂ ਇੱਥੇ ਮੋਗੇ ਸ਼ਹਿਰ ਦੇ ਵਿੱਚ ਆਇਆ ਸੀ ਤੇ ਮੰਦਿਰ ਦੇ ਵਿੱਚ ਇੱਕ ਤਾਂ ਮੱਥਾ ਟੇਕਿਆ, ਆਸ਼ੀਰਵਾਦ ਲਿਆ ਪ੍ਰਭੂ ਦਾ, ਉੱਤੋਂ ਕਮੇਟੀ ਦੇ ਨਾਲ ਵੀ ਗੱਲ ਹੋਈ ਤੇ ਹੋਰ ਵੀ ਸੰਗਤ ਨਾਲ ਗੱਲ ਹੋਈ। ਇਹ ਹੁੰਦਾ ਕੀ ਹੈ ਕਿ ਜਦੋਂ ਆਪਾਂ ਕੋਈ ਫ੍ਰੀ ਚੀਜ਼ ਮਿਲ ਜੇ ਨਾ ਪੰਜਾਬ ਦੇ ਵਿੱਚ ਜਾਂ ਆਪਣੇ ਹਿੰਦੁਸਤਾਨ ਦੇ ਵਿੱਚ ਖਾਸ ਕਰਕੇ, ਜਦੋਂ ਫ੍ਰੀ ਨਾਮ ਆ ਜਾਂਦਾ ਉਦੋਂ ਲੋਕ ਲੋੜ ਇੱਕ ਦੀ ਹੁੰਦੀ ਹੈ, ਚੱਕ ਕੇ ਦਸ ਲੈ ਜਾਂਦੇ ਆ, ਉਹਦੀ ਸੇਵਾ ਨਹੀਂ ਕਰਦੇ। ਹੁਣ ਬੂਟੇ ਦਸ ਦਸ ਬੂਟੇ ਲੋਕੀ ਲੈ ਜਾਂਦੇ ਆ, ਲਾ ਬੜੇ ਸ਼ੌਂਕ ਨਾਲ ਲਾਉਂਦੇ ਆ, ਫੋਟੋ ਖਿਚਾਉਂਦੇ ਆ, ਪਰ ਉਹਨੂੰ ਪਾਣੀ ਨਹੀਂ ਪੈਂਦਾ, ਉਹਦੀ ਦੇਖਭਾਲ ਨਹੀਂ ਹੁੰਦੀ, ਜਿਹਦੇ ਨਾਲ ਉਹ ਨਸ਼ਟ ਹੋ ਜਾਂਦਾ, ਉਹ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸੀ ਕਰਕੇ ਅਸੀਂ ਜੋ ਸੰਕਲਪ ਲਿਆ ਇੱਕ ਕਰੋੜ ਬੂਟੇ ਦਾ, ਅਸੀਂ ਸਿਰਫ ਉਸੇ ਬੰਦੇ ਨੂੰ ਦੇਵਾਂਗੇ ਜੇ ਉਹਦੀ ਦੇਖਭਾਲ ਕਰ ਸਕਦਾ ਹੋਇਆ। ਜੇ ਕਿਸੇ ਦੇ ਟੂਟੀ ਦਾ ਕਨੈਕਸ਼ਨ ਨਹੀਂ ਹੈਗਾ, ਕਿਸੇ ਦਾ ਪਲਾਟ ਪਿਆ ਵਾ ਉੱਥੇ, ਪਰ ਟੂਟੀ ਦਾ ਸੀਵਰੇਜ ਜਾ ਰਿਹਾ ਵਾ, ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਕੇ ਉੱਥੇ ਟੂਟੀ ਦਾ ਕਨੈਕਸ਼ਨ ਲਵਾ ਕੇ ਉੱਥੇ ਜਿੰਨੇ ਕੁ ਬੂਟੇ ਉਹ ਲਵਾਉਣਾ ਚਾਹਣਗੇ ਉੱਥੇ ਉਹ ਬੂਟੇ ਲਵਾਵਾਂਗੇ। ਅਤੇ ਜਿਹੜਾ ਬੰਦਾ ਸਹੀ ਤਰ੍ਹਾਂ ਦੇਖਭਾਲ ਕਰੂਗਾ ਉਸ ਨੂੰ ਸਨਮਾਨ ਚਿੰਨ੍ਹ ਦੇ ਕੇ ਉਸਦਾ ਜਿਹੜਾ ਹੈਗਾ ਪ੍ਰੋਤਸਾਹਨ ਕਰਾਂਗੇ, ਤਾਂ ਕਿ ਅੱਗੇ ਵੀ ਉਹ ਵਧੇ ਅਤੇ ਹਰਿਆਲੀ ਦੇ ਕੰਮ ਨੂੰ ਵਧਾਵੇ, ਤਾਂ ਕਿ ਆਉਣ ਵਾਲੇ ਟਾਈਮ 'ਤੇ ਪੰਜਾਬ ਦੇ ਵਿੱਚ ਕੋਈ ਆਕਸੀਜਨ ਦੀ ਕਮੀ ਨਾ ਆਵੇ। ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਦਾ ਟਾਈਮ ਸੀ, ਉਦੋਂ ਆਕਸੀਜਨ ਦੀ ਬਹੁਤ ਘਾਟ ਹੋ ਗਈ ਸੀ, ਜਿਸ ਦੇ ਕਰਕੇ ਕਈ ਮੌਤਾਂ ਵੀ ਹੋਈਆਂ। ਅਤੇ ਜੇ ਇਸੇ ਹਿਸਾਬ ਦੇ ਨਾਲ ਚੱਲਿਆ, ਪੰਜਾਬ ਗੌਰ ਜਿਹੜੀ ਭਾਰਤ ਦੀ ਗੌਰਮੈਂਟ ਆ, ਉਹਨਾਂ ਨੇ ਸੜਕਾਂ ਤਾਂ ਬਣਾਈਆਂ, ਰੋਡ ਚੌੜੇ ਕਰਤੇ, ਉਹਦਾ ਸਾਨੂੰ ਫਾਇਦਾ ਵੀ ਹੋਇਆ, ਯਾਤਾਯਾਤ ਦਾ ਜਿਹੜਾ ਬਹੁਤ ਫਾਇਦਾ ਹੋ ਗਿਆ। ਜਿੱਥੇ ਚਾਰ ਘੰਟੇ ਲੱਗਦੇ ਸੀ ਉੱਥੇ ਢਾਈ ਘੰਟੇ, ਤਿੰਨ ਘੰਟੇ 'ਚ ਆਪਾਂ ਪਹੁੰਚਣ ਲੱਗ ਗਏ। ਪਰ ਜਿਹੜੇ ਸੜਕਾਂ ਦੇ ਨੇੜੇ ਦਰੱਖਤ ਲੱਗੇ ਹੋਏ ਸੀ, ਉਹ ਸਾਰੇ ਦਰੱਖਤ ਵੱਢ ਦਿੱਤੇ ਗਏ, ਆਕਸੀਜਨ ਬਹੁਤ ਘੱਟ ਗਈ। ਉਸ ਦੇ ਨਾਲ ਗਰਮੀ ਬਹੁਤ ਜ਼ਿਆਦਾ ਵੱਧਦੀ ਆ, ਮੌਸਮ ਦੇ ਵਿੱਚ ਬਹੁਤ ਫਰਕ ਪੈ ਗਿਆ। ਜਦੋਂ ਗਰਮੀ ਆਉਣੀ ਚਾਹੀਦੀ ਆ, ਹੁਣ ਠੰਡ ਲੰਘ ਕੇ ਗਈ ਹੈ, ਠੰਡ ਵਾਲੇ ਟਾਈਮ 'ਤੇ ਗਰਮੀ ਹੁੰਦੀ ਹੈ, ਗਰਮੀਆਂ ਮਤਲਬ ਮੌਸਮ ਦਾ ਬਹੁਤ ਜ਼ਿਆਦਾ ਹਾਲ ਵਿਗੜ ਚੁੱਕਾ। ਅਤੇ ਅਸੀਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਕਿ ਹਰਿਆਲੀ ਬੂਟੇ ਲਾਈਏ, ਹਰਿਆਲੀ ਵਧਾਈਏ, ਤਾਂ ਕਿ ਕੁਦਰਤ ਦੀ ਜੋ ਪ੍ਰਕਿਰਤੀ ਹੈ ਉਹਦੀ ਰਕਸ਼ਾ ਹੋ ਸਕੇ ਅਤੇ ਸਾਡੇ ਪੰਜਾਬ ਦੇ ਵਿੱਚ, ਸਾਡੇ ਭਾਰਤ ਦੇਸ਼ ਦੇ ਵਿੱਚ ਖੁਸ਼ਹਾਲੀ ਹੋ ਸਕੇ ਅਤੇ ਕੋਈ ਵੀ ਜਿਹੜਾ ਇਨਸਾਨ ਆ ਉਹ ਆਕਸੀਜਨ ਦੀ ਕਮੀ ਕਰਕੇ ਨਾ ਮਰੇ।
ਮਹਾਰਾਜ, ਜਿਹੜਾ ਪੰਜਾਬ ਦੇ ਵਿੱਚ ਨਸ਼ਾ ਬਹੁਤ ਚੱਲ ਰਿਹਾ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲਾ ਮੁੱਦਾ, ਇਹਦੇ ਵਿੱਚ ਤਾਂ ਮੈਂ ਪੰਜਾਬ ਗੌਰਮੈਂਟ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਦੇ ਟਾਈਮ 'ਤੇ ਜੇ ਪੰਜਾਬ ਦੀ ਗੌਰਮੈਂਟ ਨੇ ਕੋਈ ਕੰਮ ਕੀਤਾ ਵਾ ਤਾਂ ਉਹ ਨਸ਼ੇ ਨੂੰ ਨਕੇਲ ਪਾਉਣ ਦਾ ਕੰਮ ਕੀਤਾ ਹੈ। ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਕਹੂੰਗਾ ਕਿ ਜੇ ਕੋਈ ਚੋਰੀ ਨਸ਼ਾ ਕਰਦਾ ਵਾ ਤਾਂ ਅੱਜ ਹੀ ਵਧੀਆ, ਉੱਤੇ ਗੁੱਸੇ ਹੋਣ ਨਾਲੋਂ ਵਧੀਆ ਉਹਦੇ ਨਾਲ ਜੁੜ ਕੇ ਉਹਨੂੰ ਨਸ਼ੇ ਤੋਂ ਦੂਰ ਕਰਨ ਦੇ ਵਿੱਚ ਆਪਾਂ ਉਹਦੇ ਸਹਿਯੋਗੀ ਬਣੀਏ। ਅਤੇ ਸਰਕਾਰ ਨੂੰ ਵੀ ਕਹੂੰ ਕਿ ਜੇ ਸਰਕਾਰ ਦੇ ਕੋਲੇ ਵੀ ਕੋਈ ਬੰਦਾ ਆਉਂਦਾ ਕਿ ਮੈਂ ਜੀ ਨਸ਼ਾ ਕਰਦਾ ਅਤੇ ਮੇਰਾ ਨਸ਼ਾ ਛੱਡਣਾ ਚਾਹੁੰਦਾ, ਤਾਂ ਸਰਕਾਰ ਵੀ ਉਹਦੀ ਹੈਲਪ ਕਰੇ ਅਤੇ ਹੋਰ ਜਿੰਨੇ ਵੀ ਸੰਗਠਨ ਆ ਜੋ ਨਸ਼ਾ ਛਡਾਊ ਕੇਂਦਰ ਚਲਾਉਂਦੇ ਆ ਜਾਂ ਉਹਨਾਂ ਦਾ ਸਹਿਯੋਗ ਕਰਦੇ ਆ, ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਤੇ ਖਾਸ ਕਰ ਨਵੀਂ ਪੀੜ੍ਹੀ ਨੂੰ ਬੇਨਤੀ ਕਰਦਾ ਕਿ ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ। ਬਹੁਤ ਘਰ ਬਰਬਾਦ ਹੋ ਚੁੱਕੇ ਆ, ਬਹੁਤ ਜ਼ਿਆਦਾ ਜਿਹੜਾ ਇੰਨਾ ਘਾਣ ਸਾਡਾ ਪੰਜਾਬ ਦਾ ਕਿਸੇ ਚੀਜ਼ ਨੇ ਨਹੀਂ ਕੀਤਾ ਜਿੰਨਾ ਨਸ਼ੇ ਨੇ ਕਰਤਾ, ਤੇ ਅੱਜ ਇਹ ਤੋਂ ਬਚਣ ਦੀ ਲੋੜ ਹੈ। ਤਾਂ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਸ਼ੇ ਤੋਂ ਦੂਰ।
ਧੰਨਵਾਦ।